ਵੀਡੀਓ ਬਣਾਉਣ ਤੋਂ ਤੂੰ ਨਾ ਨਾ ਵੇ, ਜਦੋਂ ਜੱਟਾ ਚਾਅ ਨਾ ਮੈਂ ਨੱਚੀ ਤੇਰੀ ਮਾਂ ਨਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। Neeru Bajwa ਦੀ ਨਵੀਂ ਮੂਵੀ ਫੱਫੇ ਕੁੱਟਣੀਆਂ ਫੇਮਸ ਹੋਣ ਤੋਂ ਪਹਿਲਾਂ ਹੀ ਲੱਗਦਾ ਫਲਾਪ ਹੋ ਜਾਵੇਗੀ, ਕਿਉਂਕਿ ਅੱਜ ਕੱਲ੍ਹ Neeru Bajwa ਨੂੰ ਲੋਕਾਂ ਦੀ ਨਫ਼ਰਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਅਜੇ ਕੁਝ ਦਿਨ ਪਹਿਲਾਂ ਹੀ ਪੰਜਾਬੀ ਕਾਮੇਡੀਅਨ ਐਕਟਰ ਜਸਵਿੰਦਰ ਭੱਲਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਜਿਸ ਦਿਨ ਜਸਵਿੰਦਰ ਭੱਲੇ ਨੂੰ ਅੰਤਿਮ ਵਿਦਾਈ ਦਿੱਤੀ ਗਈ, ਉਸ ਦਿਨ Neeru Bajwa ਵੀ ਉੱਥੇ ਸ਼ਾਮਿਲ ਹੋਈ ਅਤੇ ਉਸੇ ਦਿਨ ਸ਼ਾਮ ਨੂੰ ਫਿਲਮ ਫੇਅਰ ਅਵਾਰਡ ਵੀ ਰੱਖਿਆ ਗਿਆ। ਦੇਸ਼ ਭਰ ਦੇ ਸਾਰੇ ਪੰਜਾਬੀ Neeru Bajwa ਤੋਂ ਬਹੁਤ ਜ਼ਿਆਦਾ ਨਾਰਾਜ਼ ਨੇ ਅਤੇ ਕਹਿੰਦੇ ਪਏ ਨੇ ਕਿ Neeru Bajwa ਨੂੰ ਬਿਲਕੁਲ ਵੀ ਸ਼ਰਮ ਨਹੀਂ ਹੈਗੀ, ਸੁਬਾਹ ਸੰਸਕਾਰ ਤੇ ਗਈ ਅਤੇ ਸ਼ਾਮ ਨੂੰ ਠੁਮਕੇ ਲਗਾਉਣ ਲੱਗ ਪਈ। Neeru Bajwa ਨੇ ਵੀ ਬਹੁਤ ਟਾਈਮ ਜਸਵਿੰਦਰ ਭੱਲੇ ਨਾਲ ਬਹੁਤ ਸਾਰੀਆਂ ਮੂਵੀਜ਼ ਵਿੱਚ ਕੰਮ ਕੀਤਾ ਹੈ ਅਤੇ ਇਸੇ ਕਰਕੇ ਲੋਕ Neeru Bajwa ਨੂੰ ਬਹੁਤ ਗਲਤ ਕਹਿੰਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਣਾ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।